ਮੈਂ ਖਾਨਾ, ਮੈਂ ਆਪਣੇ ਪਰਿਵਾਰ ਦੀ ਸਹੁੰ ਖਾਨਾ, ਤੂੰ ਅੰਨ੍ਹਾ ਤਸ਼ੱਦਦ ਕੀਤਾ ਮੇਰੇ ਭਰਾ ਤੇ। ਪਰਿਵਾਰ ਤੁਹਾਨੂੰ ਇਹੋ ਤਾਂ ਕਹਿੰਦਾ ਪਿਆ ਕਿ ਤੁਸੀਂ 6 ਦਿਨ ਹੋ ਚੱਲੇ, ਪਰਿਵਾਰ ਨੂੰ ਤਾਂ ਵਿਖਾ ਤੇ ਦਿਓ ਕਮ ਸੇ ਕਮ, ਤੁਸੀਂ ਵਿਖਾਉਂਦੇ ਕਿਉਂ ਨਹੀਂ ਪਏ? ਸੰਦੀਪ ਸਿੰਘ ਦੇ ਉੱਤੇ ਅੰਨ੍ਹੇਵਾਹ ਤਸ਼ੱਦਦ ਕੀਤਾ ਬੁਰੀ ਤਰ੍ਹਾਂ।
ਅੱਛਾ, ਮੈਜਿਸਟ੍ਰੇਟ ਨੇ ਆਰਡਰ ਕੀਤੇ ਸੀ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਦਾ ਮੈਡੀਕਲ ਹੋਵੇ, ਲੇਕਿਨ ਜੇਲ੍ਹ ਪ੍ਰਸ਼ਾਸਨ ਨੇ ਜੇਲ੍ਹ ਦੇ ਅੰਦਰ ਹੀ ਮੈਡੀਕਲ ਬਣਵਾਤਾ।
ਬਿਲਕੁਲ ਜੀ ਬਿਲਕੁਲ। ਉਹਨਾਂ ਨੇ ਇਹ ਵੀ ਕਿਹਾ ਕਿ ਸੰਦੀਪ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕਰੋ, ਉਹ ਵੀ ਨਹੀਂ ਪੇਸ਼ ਕੀਤਾ।
ਉਹਨਾਂ ਨੂੰ ਤੁਸੀਂ ਮੰਗ ਕੀਤੀ ਇਹ ਕਿ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਕੋਈ ਅਤਾ ਪਤਾ ਕੋਈ ਸੁੱਧ? ਇਸ ਵਕਤ ਕਿੱਥੇ ਹੈ Sandeep singh sunny, ਤੁਹਾਨੂੰ ਪਤਾ ਹੈ?
ਦੇਖੋ, ਇਸ ਟਾਈਮ ਸਾਨੂੰ ਕੁਝ ਦੱਸਦੇ ਨਹੀਂ ਪਏ ਸੰਦੀਪ ਸਿੰਘ ਹੈ ਹੀ ਕਿੱਥੇ ਆ।
ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਰੋਡ ਨਾਲ ਹਮਲਾ ਕੀਤਾ, ਕੜੇ ਨਾਲ ਹਮਲਾ ਕੀਤਾ, ਭਾਜੀ ਅੰਦਰ ਸੂਈ ਨਹੀਂ ਜਾਣ ਦਿੰਦੇ ਤਾਂ ਰੋਡ ਕਿੱਥੋਂ ਆ ਗਈ ਅੰਦਰੋਂ? 2.75 ਸਾਲ ਦੇ ਵਿੱਚ ਅੱਜ ਤੱਕ ਕਿਸੇ ਨੂੰ ਜੇਲ੍ਹ ਦੇ ਵਿੱਚ ਓਏ ਵੀ ਨਹੀਂ ਕਿਹਾ। ਸਭ ਗਿਣੀ ਮਿੱਝੀ ਸਾਜ਼ਿਸ਼ ਹੈ ਤੇ ਸਾਜ਼ਿਸ਼ ਦੇ ਤਹਿਤ ਹੀ ਸੰਦੀਪ ਸਿੰਘ ਨੂੰ ਵੱਧ ਤੋਂ ਵੱਧ ਜਿੰਨਾ ਬਦਨਾਮ ਹੋ ਸਕਦਾ ਨਾ, ਇਹ ਉਹ ਕਰਨ ਤੇ ਲੱਗੇ ਹੋਏ ਨੇ। ਸਾਨੂੰ ਕੱਲ੍ਹ ਦਾ ਪਤਾ ਲੱਗਦਾ ਪਿਆ ਕਿ ਸੰਦੀਪ ਸਿੰਘ ਨੂੰ ਕਹਿੰਦੇ ਵੀ ਕੋਰੇ ਕਾਗਜ਼ ਤੇ ਸਾਈਨ ਕਰ ਦੇਵੇ।
ਕਿ ਤੁਸੀਂ ਕੋਈ ਗੁਜ਼ਾਰਿਸ਼ ਕੀਤੀ ਸੀ ਇਸ ਇਨਸੀਡੈਂਟ ਤੋਂ ਪਹਿਲਾਂ ਕਿ Sandeep singh sunny ਦਾ ਬੈਰਕ ਚੇਂਜ ਕੀਤਾ ਜਾਵੇ?
ਜਿਹੜੇ ਅੰਦਰ ਜਿਹੜੇ ਜਿਨ੍ਹਾਂ ਨੇ 84 ਦੇ ਵਿੱਚ ਬੜਾ ਘਾਣ ਕੀਤਾ ਆਪਣੀ ਨੌਜਵਾਨ ਪੀੜ੍ਹੀ ਦਾ, ਉਹ ਹਰ ਵਕਤ ਇੱਕ ਟੌਂਚ ਸੰਦੀਪ ਸਿੰਘ ਨੂੰ ਮਾਰਦੇ ਹੁੰਦੇ ਸੀ ਕਿ ਅਸੀਂ ਬੜੇ ਮਾਰੇ ਆ, ਕੋਈ ਚੱਕਰ ਨਹੀਂ, ਜਦੋਂ ਦਾਅ ਲੱਗੇਗਾ ਤੇ ਆਪਾਂ ਵੇਖ ਲਾਂਗੇ।
ਅੱਛਾ ਜੀ।
ਹਰ ਵਾਰੀ ਐਸੇ ਕਰਕੇ
ਜੇਲ੍ਹ ਦੇ ਅੰਦਰ ਉਹ Sandeep singh sunny ਨੂੰ ਇਹ ਬੋਲ ਆਖਦੇ ਸੀ?
ਬਿਲਕੁਲ, ਹਰ ਵਾਰੀ ਇਹ ਚੀਜ਼ ਆਖੀ ਜਾਂਦੀ ਹੁੰਦੀ ਸੀ। STD ਇੱਕ ਲੱਗੀ ਹੁੰਦੀ ਅੰਦਰ, STD ਆ ਜਿੱਥੋਂ ਟਾਈਮਿੰਗ ਮਿਲਦੀ ਪ੍ਰੋਪਰ ਡੇ ਦੀ ਹੁੰਦੀ ਹੈ।
ਇੱਕ ਦਿਨ ਚ ਕਰ ਸਕਦੇ ਮਤਲਬ ਕਿ ਗੱਲ?
ਹਾਂ, ਇੱਕ ਦਿਨ 'ਚ 5, 7, 10 ਮਿੰਟ ਗੱਲ ਹੋ ਜਾਂਦੀ ਹੈ।
ਤੇ ਹੁਣ ਤਾਂ ਫਿਰ ਕਿੰਨੇ ਦਿਨ ਹੋ ਗਏ?
ਨਾ ਇਹ ਗੱਲ ਕਰਾ ਰਹੇ ਨੇ, ਨਾ ਹੁਣ ਸੰਦੀਪ ਸਿੰਘ ਨੇ ਸਾਨੂੰ ਮਿਲਣ ਦਿੱਤਾ ਜਾ ਰਿਹਾ ਵਾ। ਜਿਹੜਾ ਸਾਡਾ ਦਿਨ ਹੀ, ਅਸੀਂ ਉਸ ਦਿਨ ਵੀ ਮੁਲਾਕਾਤ ਕਰਨ ਵਾਸਤੇ ਆਏ ਆ, ਉਦੋਂ ਇਹਨਾਂ ਨੇ ਦਰਵਾਜ਼ੇ ਬੰਦ ਕਰਤੇ, ਅੰਦਰ ਨਹੀਂ ਸਾਨੂੰ ਐਂਟਰ ਨਹੀਂ ਹੋਣ ਦਿੱਤਾ।
ਤੇ ਸਾਨੂੰ ਕਹਿੰਦੇ ਵੀ ਤੁਸੀਂ ਜਾਬਤੇ 'ਚ ਰਹੋ, ਜਾਬਤੇ ਰਹੋ। ਯਾਰ 6 ਦਿਨ ਹੋ ਗਏ, ਪਰਿਵਾਰ ਨੂੰ ਮਿਲਾ ਤੇ ਦਿਓ। ਪਰਿਵਾਰ ਤੁਹਾਡੇ ਕੋਲ ਕੀ ਮੰਗਦਾ ਪਿਆ? ਗਰੰਟੀ ਨਾਲ ਕਹਿੰਦਾ, 110% ਕਹਿੰਦਾ, ਸੰਦੀਪ ਸਿੰਘ ਦੇ ਅੰਨ੍ਹੇਵਾਹ ਤਸ਼ੱਦਦ ਨੇ ਕੀਤਾ ਵਾ। ਇਹ ਸਾਨੂੰ ਇੱਥੇ ਗੋਲੀ ਮਾਰ ਦੇਣ, ਜੋ ਮਰਜ਼ੀ ਕਰ ਲੈਣ, ਜੋ ਕਰਨਾ ਕਰ ਲੈਣੇ, ਬਸ ਅਸੀਂ ਨਹੀਂ ਇੱਥੋਂ ਹਿੱਲਣ ਲੱਗੇ ਇਸ ਟਾਈਮ।
ਸਤਿ ਸ਼੍ਰੀ ਅਕਾਲ। ਇਸ ਵਕਤ ਅਸੀਂ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਬਾਹਰ ਖੜ੍ਹੇ ਹਾਂ। ਮੇਰੇ ਨਾਲ ਇਸ ਵਕਤ Sandeep singh sunny ਹੋਰਾਂ ਦੇ ਦੋਨੋਂ ਬ੍ਰਦਰ ਇੱਥੇ ਮੌਜੂਦ ਨੇ। ਤੁਹਾਨੂੰ ਪਤਾ ਹੋਵੇਗਾ ਕਿ ਇਸ ਮਹੀਨੇ ਹੀ 10 ਤਰੀਕ ਨੂੰ ਇੱਕ ਇਨਸੀਡੈਂਟ ਵਾਪਰਦਾ ਹੈ, ਜਿਹਦੇ ਵਿੱਚ ਨਿਊਜ਼ ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ Sandeep singh sunny ਹੋਰਾਂ ਨੇ ਹਮਲਾ ਕੀਤਾ ਹੈ ਜਿਹੜੇ ਸਾਬਕਾ ਪੁਲਿਸ ਕਰਮੀ ਸੀ, ਜਿਨ੍ਹਾਂ ਨੂੰ ਸਜ਼ਾ ਹੋਈ ਸੀ ਫੇਕ ਐਨਕਾਊਂਟਰ ਦੇ ਮਾਮਲੇ ਦੇ ਵਿੱਚ। ਲੇਕਿਨ ਇੱਕ ਦੂਜਾ ਪਹਿਲੂ ਵੀ ਸਾਹਮਣੇ ਆ ਰਿਹਾ ਹੈ ਪਰਿਵਾਰ ਵੱਲੋਂ। ਪਰਿਵਾਰ ਦਾ ਕਹਿਣਾ ਹੈ ਕਿ Sandeep singh sunny ਦੇ ਉੱਤੇ ਹਮਲਾ ਹੋਇਆ ਹੈ ਔਰ ਉਸ ਦਿਨ ਤੋਂ ਲਗਾਤਾਰ ਪਰਿਵਾਰ ਮਿਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਲੇਕਿਨ ਪਰਿਵਾਰ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਹਾਲੇ ਵੀ ਪਟਿਆਲਾ ਦੀ ਸੈਂਟਰਲ ਜੇਲ੍ਹ ਦੇ ਬਾਹਰ ਧਰਨਾ ਲੱਗਿਆ ਹੋਇਆ ਹੈ।
ਦੇਖੋ, ਜਿਹੜਾ ਤੁਸੀਂ ਸਵਾਲ ਕਰਦੇ ਪਏ ਨਾ ਕਿ ਸੰਦੀਪ ਸਿੰਘ ਨੇ ਹਮਲਾ ਕੀਤਾ, ਇਹ ਝੂਠ ਹੈ। ਪਹਿਲੀ ਗੱਲ ਤੇ ਹੈ, ਸੰਦੀਪ ਸਿੰਘ PCO ਤੋਂ, STD ਤੋਂ ਫੋਨ ਕਰਕੇ 11 ਕੁ ਵਜੇ ਇਹਨਾਂ ਦੀ ਕਾਲ ਆਈ ਹੈ 10 ਤਰੀਕ ਵਾਲੇ ਦਿਨ ਹੀ।
ਅੱਛਾ ਜੀ।
10 ਤਰੀਕ ਨੂੰ ਉਹਨੇ 11 ਵਜੇ ਫੋਨ ਕੀਤਾ, ਪਰਿਵਾਰ ਦਾ ਰਾਜੀ ਖੁਸ਼ੀ ਹਾਲ ਚਾਲ ਪੁੱਛਿਆ। ਮੇਰੇ ਨਾਲ ਵੀ ਗੱਲ ਹੋਈ ਹੈ, ਬ੍ਰਦਰ ਨਾਲ ਵੀ ਗੱਲ ਹੋਈ ਹੈ, ਮੈਂ ਸਾਰੀ ਫੈਮਿਲੀ ਨਾਲ ਗੱਲ ਕੀਤੀ ਉਹਨੇ। ਫਿਰ ਨਾ ਉਹਦੀ ਆਦਤ ਹੈ ਕਿ ਸ਼ਾਮ ਨੂੰ ਵੀ ਉਹਨੇ ਫੋਨ ਕਰਨਾ ਰੂਟੀਨ ਦੀ ਤਰ੍ਹਾਂ ਤੇ ਡੇਲੀ।
ਅੱਛਾ ਜੀ। ਅੱਛਾ ਜੀ।
ਚਲੋ ਸਾਨੂੰ ਸ਼ਾਮ ਨੂੰ ਫੋਨ ਨਹੀਂ ਆਇਆ, ਅਸੀਂ ਜੇਲ੍ਹ ਪ੍ਰਸ਼ਾਸਨ ਨੂੰ ਫੋਨ ਕੀਤਾ, ਇੱਕ ਦੋ ਹੀ ਕੀਤੇ ਸੀ ਉਸ ਟਾਈਮ ਤੇ।
ਹਾਂ, ਆਪਾਂ ਥੋੜ੍ਹਾ ਜਿਹਾ, ਮੇਰੀ ਬੇਨਤੀ, ਆਪਾਂ ਥੋੜ੍ਹਾ ਜਿਹਾ ਅੱਗੇ ਆ ਜਾਈਏ ਜੀ, ਥੋੜ੍ਹੀ ਪਿੱਛੇ ਲਾਊਡ ਸਪੀਕਰ ਦੀ ਵੀ ਥੋੜ੍ਹੀ ਜਿਹੀ ਲਾਊਡ ਹੈ ਤਾਂ ਇੱਥੇ ਤਾਂ ਕਿ ਆਪਾਂ ਗੱਲ ਥੋੜ੍ਹੀ ਇਤਮਿਨਾਨ ਨਾਲ ਕਰ ਸਕੀਏ, ਕਿਉਂਕਿ ਜਿਹੜਾ ਮਸਲਾ ਹੈ ਇਹ ਕਾਫੀ ਸੰਵੇਦਨਸ਼ੀਲ ਮਸਲਾ ਬਣਿਆ ਹੋਇਆ ਹੈ। ਇਸ ਵਕਤ ਸਿੱਖ ਜਥੇਬੰਦੀਆਂ ਧਰਨਾ ਲਾ ਕੇ ਬੈਠੀਆਂ ਹੋਈਆਂ ਨੇ, ਕਿਉਂਕਿ ਪਰਿਵਾਰ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਵਕੀਲ ਨੇ, ਜਿਹੜਾ ਇੱਕ ਕਿਸੇ ਵੀ ਕੈਦੀ ਦਾ ਹੱਕ ਹੁੰਦਾ ਹੈ ਕਿ ਵਕੀਲ ਸਾਹਿਬ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ। ਸਰ, ਤੁਸੀਂ ਦੱਸ ਰਹੇ ਸੀਗੇ।
ਹਾਂਜੀ, ਦੇਖੋ ਇਸ ਤਰ੍ਹਾਂ ਜੇ ਕਿ ਜਿਸ ਤਰ੍ਹਾਂ ਹੀ ਸ਼ਾਮ ਦੇ ਟਾਈਮ ਸਾਨੂੰ ਫੋਨ ਨਹੀਂ ਆਇਆ, ਅਸੀਂ ਜੇਲ੍ਹ ਪ੍ਰਸ਼ਾਸਨ ਨੂੰ ਇੱਕ ਦੋ ਫੋਨ ਕੀਤੇ, ਉਹਨੇ ਫੋਨ ਨਹੀਂ ਚੁੱਕੇ।
ਅੱਛਾ ਜੀ।
ਅਸੀਂ ਕਿਹਾ ਦੀ ਨਹੀਂ ਗੱਲ ਕਰਦੇ ਪਏ ਜੀ।
ਇਹ ਤੁਸੀਂ 10 ਤਰੀਕ ਦੀ ਗੱਲ ਦੱਸ ਰਹੇ ਹੋ? ਠੀਕ ਹੈ।
ਉਹਨੇ 'ਚ ਨਾ ਨਿਊਜ਼ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਸੰਦੀਪ ਸਿੰਘ ਦੇ ਹਮਲਾ ਕੀਤਾ।
ਅੱਛਾ ਜੀ।
ਅਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਨੂੰ ਕਿਸੇ ਨੇ ਦੱਸਿਆ ਨਹੀਂ।
ਠੀਕ ਹੈ।
ਕੋਈ ਇਹਨਾਂ ਦਾ ਹਜੇ ਤੱਕ ਅੱਜ ਦੀ ਡੇਟ ਤੇ ਕੋਈ ਆਫੀਸ਼ੀਅਲ ਬਿਆਨ ਨਹੀਂ ਆਇਆ। ਜੇ ਆਇਆ ਵੀ ਹੋਏਗਾ ਤੇ ਇਹਨਾਂ ਨੇ ਆਪਣੇ ਆਫੀਸਰ ਜਿਹੜੇ ਬੁੱਚੜ ਆਫੀਸਰ ਉਹਨਾਂ ਬਾਰੇ ਦੱਸਿਆ ਕਿ ਤਿੰਨ ਆਫੀਸਰ ਦੇ ਉੱਤੇ ਹਮਲਾ ਕਰਦਾ ਸੰਦੀਪ ਸਿੰਘ ਨੇ, ਜਦ ਕਿ ਸਰਾਸਰ ਝੂਠ ਹੈ। ਉਸ ਜਗ੍ਹਾ ਦੇ ਉੱਤੇ ਘੱਟ ਤੋਂ ਘੱਟ 15 ਤੋਂ 20 ਮੁਲਾਜ਼ਮ ਹੋਣਗੇ ਜੋ ਲੱਗ ਰਿਹਾ। ਸੰਦੀਪ ਸਿੰਘ ਪਿੱਛੇ ਤੋਂ ਫੋਨ ਕਰਕੇ ਬਾਹਰ ਜਾਂਦਾ, ਉਹਨਾਂ ਨੇ ਮੌਕਾ ਵੇਖਦੇ ਸੰਦੀਪ ਸਿੰਘ ਦੇ ਉੱਪਰ ਅਟੈਕ ਕਰ ਦਿੱਤਾ।
ਅੱਛਾ ਜੀ।
ਸੰਦੀਪ ਸਿੰਘ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਆਪਣਾ ਬਚਾਅ ਕੀਤਾ ਉਸ ਟਾਈਮ ਦੇ ਉੱਤੇ। ਚਲੋ ਸੰਦੀਪ ਸਿੰਘ ਨੇ ਬਚਾਅ ਕਰਕੇ ਆਪਣਾ ਜਾਨ ਲੱਗਾ ਹੋਏਗਾ। ਉਸ ਟਾਈਮ ਜਿਹੜੇ ਮੌਜੂਦਾ ਡਿਊਟੀ ਆਫੀਸਰ ਨੇ, ਜਿਹੜੇ ਜੇਲ੍ਹ ਦੇ ਸੁਪਰਡੈਂਟ ਵੀ ਤੇ ਅਰੁਣ ਜਿਹੜਾ ਇੱਥੇ ਦਾ ਹੈਗਾ, ਉਹਨਾਂ ਨੇ ਆਪਣੇ ਮੁਲਾਜ਼ਮ ਸੱਦ ਕੇ ਸੰਦੀਪ ਸਿੰਘ ਦੇ ਉੱਤੇ ਅੰਨ੍ਹੇਵਾਹ ਤਸ਼ੱਦਦ ਕੀਤਾ ਬੁਰੀ ਤਰ੍ਹਾਂ। ਅੱਜ ਸਾਨੂੰ 10 ਤਰੀਕ ਤੋਂ ਲੈ ਕੇ 16 ਤਰੀਕ ਤੱਕ ਜੇਲ੍ਹ ਪ੍ਰਸ਼ਾਸਨ ਦੇ ਚੱਕਰ ਲਾਉਂਦੇ ਨੂੰ ਹੋ ਗਏ। ਅਸੀਂ ਆਪਣੇ ਘਰ ਜਾ ਕੇ ਨਹੀਂ ਵੇਖਿਆ, ਅਸੀਂ ਪਟਿਆਲੇ ਵਿੱਚ ਹੀ ਆ ਫੈਮਿਲੀ ਦੇ ਨਾਲ ਹੀ, ਪਰ ਜੇਲ੍ਹ ਜਿਹੜਾ ਸੁਪਰਡੈਂਟ ਹਜੇ ਤੱਕ ਸਾਡੀ ਮੁਲਾਕਾਤ ਨਹੀਂ ਕਰਾ ਰਿਹਾ। ਪਤਾ ਨਹੀਂ ਇਹਨੂੰ ਕਿਸ ਚੀਜ਼ ਦਾ ਦਬਾਅ ਹੈ।
ਤੁਹਾਡੀ ਫੋਨ ਦੇ ਉੱਤੇ ਵੀ ਗੱਲ ਨਹੀਂ ਹੋਈ?
ਵੇਖੋ ਜੀ, ਨਾ ਫੋਨ ਤੇ ਕਰਵਾ ਰਹੇ, ਨਾ ਇੱਥੋਂ ਤੱਕ ਫੋਨ ਕੀ ਕਰਦਾ, ਦੱਸਦੇ ਵੀ ਨਹੀਂ ਪਏ ਪਰਿਵਾਰ ਨੂੰ ਕਿ ਹੋਇਆ ਕੀ ਤੁਹਾਡੇ ਬੇਟੇ ਦੇ ਨਾਲ।
ਅੱਛਾ ਜੀ।
ਬਿਲਕੁਲ ਨਹੀਂ ਦੱਸਦੇ ਪਏ। ਹੁਣ ਸਾਡੇ ਬ੍ਰਦਰ ਬਾਰੇ ਕੁਛ ਤੇ ਕੁਛ ਦੱਸੋ ਸਾਨੂੰ।
ਹਾਂ।
ਹੁਣ ਵੇਖੋ, ਮਾਨਯੋਗ ਕੋਰਟ ਨੇ ਆਰਡਰ ਕਰ ਦਿੱਤਾ ਇਹਨਾਂ ਨੂੰ ਕੱਲ੍ਹ ਦਾ ਕਿ ਆਪਣਾ ਰਜਿੰਦਰਾ ਹਸਪੀਟਲ ਦੇ ਉੱਤੇ ਬੋਰਡ ਬਣਾਓ, ਬੋਰਡ ਦੇ ਵਿੱਚ 6 ਡਾਕਟਰਾਂ ਦਾ ਪੈਨਲ ਰੱਖੋ ਜਿਹੜਾ ਕਿ ਸੰਦੀਪ ਸਿੰਘ ਦਾ ਮੈਡੀਕਲ ਕਰਨ।
ਅੱਛਾ ਜੀ।
ਇਹਨਾਂ ਨੇ ਕੀ ਕੀਤਾ, ਆਪਣਾ ਅੰਦਰੋਂ ਮੈਡੀਕਲ ਬਣਾਤਾ ਝੂਠਾ, ਜਿਸ ਤਰ੍ਹਾਂ ਕਰਦੇ, ਕਿਉਂਕਿ ਅੰਦਰ ਦਾ ਵਾ, ਘਰ ਦਾ ਮਾਲਕ ਮੈਂ ਵਾ ਤੇ ਮੈਂ ਜੋ ਮਰਜ਼ੀ ਕਰ ਸਕਦਾ ਅੰਦਰ। ਉਹ ਚੀਜ਼ ਹੋਇਆ ਜੀ, ਸੰਦੀਪ ਸਿੰਘ ਦਾ ਅੰਦਰ ਮੈਡੀਕਲ ਕਰਕੇ ਭੇਜ ਦਿੱਤਾ, ਕੁਛ ਵੀ ਨਹੀਂ ਹੋਇਆ ਸੰਦੀਪ ਸਿੰਘ ਨੂੰ, ਇਹਨਾਂ ਨੇ ਆਪਣੇ ਵੱਲੋਂ ਇਹ ਭੇਜ ਦਿੱਤਾ।
ਅੱਛਾ, ਮੈਜਿਸਟ੍ਰੇਟ ਨੇ ਆਰਡਰ ਕੀਤੇ ਸੀ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਦਾ ਮੈਡੀਕਲ ਹੋਵੇ, ਲੇਕਿਨ ਜੇਲ੍ਹ ਪ੍ਰਸ਼ਾਸਨ ਨੇ ਜੇਲ੍ਹ ਦੇ ਅੰਦਰ ਹੀ ਮੈਡੀਕਲ ਬਣਵਾਤਾ।
ਬਿਲਕੁਲ ਜੀ ਬਿਲਕੁਲ। ਫਿਰ ਜੇਲ੍ਹ ਜਿਹੜੇ ਆਪਣੇ ਜੱਜ ਸਾਹਿਬਾਨ ਹੈ ਬੜੇ ਅੱਛੇ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਸੰਦੀਪ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕਰੋ, ਉਹ ਵੀ ਨਹੀਂ ਪੇਸ਼ ਕੀਤਾ। ਮਤਲਬ ਇਹ ਮਤਲਬ ਕਿ ਹਾਈ ਕੋਰਟ ਦੀਆਂ ਧੱਜੀਆਂ ਉਡਾ ਦਿੱਤੀਆਂ ਨੇ, ਉਲੰਘਣਾ ਇੰਨੀ ਕਰਦੇ ਪਏ ਤੇ ਸਾਨੂੰ ਕਹਿੰਦੇ ਪਏ ਤੁਸੀਂ ਜਾਬਤੇ 'ਚ ਰਹੋ, ਜਾਬਤੇ ਰਹੋ। ਯਾਰ 6 ਦਿਨ ਹੋ ਗਏ, ਪਰਿਵਾਰ ਨੂੰ ਮਿਲਾ ਤੇ ਦਿਓ, ਪਰਿਵਾਰ ਤੁਹਾਡੇ ਕੋਲ ਕੀ ਮੰਗਦਾ ਪਿਆ?
ਪਰਿਵਾਰ ਤੁਹਾਨੂੰ ਇਹੋ ਤਾਂ ਕਹਿੰਦਾ ਪਿਆ ਕਿ ਤੁਸੀਂ 6 ਦਿਨ ਹੋ ਚੱਲੇ, ਪਰਿਵਾਰ ਨੂੰ ਤਾਂ ਵਿਖਾ ਤੇ ਦਿਓ ਕਮ ਸੇ ਕਮ, ਤੁਸੀਂ ਵਿਖਾਉਂਦੇ ਕਿਉਂ ਨਹੀਂ ਪਏ? ਪਹਿਲਾਂ ਤਾਂ ਸਾਨੂੰ ਸ਼ੱਕ ਸੀ, ਹੁਣ ਤਾਂ ਸਾਡਾ ਸ਼ੱਕ ਕਲੀਅਰ ਹੋ ਚੁੱਕਾ ਹੈ, ਕਿਉਂਕਿ ਜੋ ਸਾਨੂੰ ਅੰਦਰੋਂ ਇਨਫੋਰਮੇਸ਼ਨ ਆ ਚੁੱਕੀ ਹੈ। ਇਹ ਨਹੀਂ ਕਿ ਇੱਕ ਦੋ ਬੰਦਿਆਂ ਨੇ ਇਨਫੋਰਮੇਸ਼ਨ ਦਿੱਤੀ ਹੈ, ਕਾਫੀ ਬੰਦਿਆਂ ਨੇ ਇਨਫੋਰਮੇਸ਼ਨ ਦੇ ਦਿੱਤੀ ਹੈ ਕਿ ਤੁਹਾਡੇ ਮਤਲਬ ਕਿ ਬ੍ਰਦਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਇਹਨਾਂ ਨੇ ਕਰ ਛੱਡਿਆ, ਬਹੁਤ ਜ਼ਿਆਦਾ।
ਇਸੇ ਬਿਨਾ ਦੇ ਉੱਤੇ ਤੁਸੀਂ ਇਹ ਦਾਅਵੇ ਕਰ ਰਹੇ ਹੋ ਕਿ ਇਸ ਤਰੀਕੇ ਨਾਲ ਉਹਨਾਂ ਦੇ ਉੱਤੇ ਤਸ਼ੱਦਦ ਹੋਇਆ, ਕਿ ਤੁਹਾਨੂੰ ਅੰਦਰ ਤੋਂ ਜਿਹੜੇ ਇਨਮੇਟ ਨੇ ਉਹਨਾਂ ਨੇ ਇਨਫੋਰਮੇਸ਼ਨ ਪਹੁੰਚਾਈ ਹੈ?
ਦੇਖੋ ਜੀ, ਕਾਫੀ ਸੂਤਰ ਹੁੰਦੇ ਅੰਦਰ, ਕੋਈ ਨਾ ਕੋਈ ਸੰਦੀਪ ਸਿੰਘ ਦਾ ਚਾਹਵਾਨ ਹੋਏਗਾ, ਕੁਝ ਵੀ ਹੋਏਗਾ, ਉਹਨਾਂ ਨੇ ਸਾਨੂੰ ਖਬਰ ਦੇ ਦਿੱਤੀ ਹੈ। ਪਰ ਮੈਂ ਗਰੰਟੀ ਨਾਲ ਕਹਿੰਦਾ, 110% ਕਹਿੰਦਾ, ਸੰਦੀਪ ਸਿੰਘ ਦੇ ਅੰਨ੍ਹੇਵਾਹ ਤਸ਼ੱਦਦ ਨੇ ਕੀਤਾ ਵਾ। ਇਹ ਮੈਂ ਕਹਿੰਦਾ ਜੇਲ੍ਹ ਦੇ ਬਾਹਰ ਖਲੋਤਾ ਸੁਬੇ ਨੂੰ ਜਾਓ, ਸਭ ਪੁੱਛ ਕੇ ਉਹਨਾਂ ਆਪਣੇ ਬੱਚਿਆਂ ਦੀ ਸਹੁੰ ਖਾ ਲਾ, ਤੂੰ ਸੰਦੀਪ ਸਿੰਘ ਦਾ ਤਸ਼ੱਦਦ ਨਹੀਂ ਕੀਤਾ। ਉਹਨੂੰ ਕਹਿੰਦਾ ਆਪਣੇ ਬੱਚੇ ਦੀ ਸਹੁੰ ਖਾ ਲਾ, ਮੈਂ ਖਾਨਾ, ਮੈਂ ਆਪਣੇ ਪਰਿਵਾਰ ਦੀ ਸਹੁੰ ਖਾਨਾ, ਤੂੰ ਅੰਨ੍ਹਾ ਤਸ਼ੱਦਦ ਕੀਤਾ ਮੇਰੇ ਭਰਾ ਤੇ। ਇਹ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਪਏ ਅੰਦਰ ਬਹਿ ਕੇ।
ਸ਼ੱਕ ਹੋਰ ਜ਼ਿਆਦਾ ਵੱਧ ਜਾਂਦਾ ਹੈ ਜਦੋਂ ਇਸ ਤਰੀਕੇ ਨਾਲ ਕਾਰਵਾਈ ਹੋ ਰਹੀ ਹੋਵੇ ਕਿ ਇਸ ਪਰਿਵਾਰ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਤੇ ਸਰ, ਜਿਹੜੇ ਤੁਸੀਂ ਕੱਲ ਮੈਜਿਸਟ੍ਰੇਟ ਕੋਲ ਗਏ ਸੀ, ਉਹਨਾਂ ਨੇ ਆਰਡਰ ਦਿੱਤਾ ਕਿ Sandeep singh sunny ਦਾ ਮੈਡੀਕਲ ਹੋਵੇ। ਉਹਨਾਂ ਨੂੰ ਤੁਸੀਂ ਮੰਗ ਕੀਤੀ ਇਹ ਕਿ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਕੋਈ ਅਤਾ ਪਤਾ, ਕੋਈ ਸੁੱਧ? ਇਸ ਵਕਤ ਕਿੱਥੇ ਹੈ Sandeep singh sunny, ਤੁਹਾਨੂੰ ਪਤਾ?
ਦੇਖੋ, ਇਸ ਟਾਈਮ ਸਾਨੂੰ ਕੁਝ ਦੱਸਦੇ ਨਹੀਂ ਪਏ ਸੰਦੀਪ ਸਿੰਘ ਹੈ ਹੀ ਕਿੱਥੇ ਆ।
ਅੱਛਾ, ਤੁਹਾਨੂੰ ਕੁਝ ਨਹੀਂ ਪਤਾ?
ਨਾ, ਇਸ ਟਾਈਮ ਬਸ ਉੜਦੀ ਉੜਦੀ ਖਬਰਾਂ ਆਈਆਂ ਕਿ ਸੰਦੀਪ ਸਿੰਘ ਨੂੰ ਸੰਗਰੂਰ ਸ਼ਿਫਟ ਕਰ ਦਿੱਤਾ ਜੇਲ੍ਹ ਦੇ ਵਿੱਚ।
ਅੱਛਾ।
ਜੋ ਇਹਨਾਂ ਦੇ ਹਵਾਲੇ ਤੋਂ ਜਿਸ ਤਰ੍ਹਾਂ ਇਹ ਖਬਰਾਂ ਡਾਂਦੇ ਬਾਹਰ ਜਾਂ ਇਹਨਾਂ ਦੇ ਕੀ ਬੰਦੇ ਹੋਣਗੇ ਜਾਂ ਸਹੀ ਉਹ ਕਹਿ ਰਹੇ ਕਿ ਸੰਦੀਪ ਸਿੰਘ ਨੂੰ ਪ੍ਰਸ਼ਾਸਨ ਨੇ ਸੰਗਰੂਰ ਜੇਲ੍ਹ ਦੇ ਸ਼ਿਫਟ ਕਰਤਾ ਵਾ, ਤੇ ਜੋ ਇਹ ਘਟਨਾ ਵਾਪਰੀ ਉਸ ਤੋਂ ਬਾਅਦ।
ਹੂੰ ਹੂੰ ਹੂੰ
ਪਰ ਅਸੀਂ ਕਹਿੰਦੇ ਯਾਰ ਸਾਨੂੰ ਮਿਲਾਓ, ਸਾਡੇ ਨਾਲ ਗੱਲਬਾਤ ਕਰਾਓ, ਜਿਸ ਤਰ੍ਹਾਂ ਵੀ ਆ। ਅਸੀਂ ਤੇ 6 ਦਿਨ ਹੋ ਗਏ ਤੁਹਾਡੇ ਚੱਕਰ ਮਾਰਦੇ ਨੂੰ। ਪਹਿਲਾਂ ਤੇ ਇਹ ਜਿਸ ਦਿਨ ਆਉਂਦੇ ਕਹਿੰਦੇ ਤੁਹਾਡਾ ਦਿਨ ਨਹੀਂ ਹੈਗਾ, ਜਿਸ ਦਿਨ ਤੁਸੀਂ ਤੁਹਾਡਾ ਦਿਨ ਹੋਏਗਾ ਤੁਹਾਡੀ ਮੁਲਾਕਾਤ ਕਰਾ ਦਾਂਗੇ,
ਹੂੰ
ਜਿਸ ਦਿਨ ਆਪਾਂ ਆਉਂਦੇ ਹਾਂ ਇੱਥੇ। ਤੇ ਉਸ ਤੋਂ ਬਾਅਦ ਆਪਾਂ ਕਾਫੀ ਕਹਿੰਦੇ ਕਿ ਯਾਰ ਫਿਰ ਕੀ ਆ, ਅੱਗੇ ਅਸੀਂ ਦਿਨ ਦੇ ਸਾਨੂੰ ਪਤਾ ਹੀ ਨਹੀਂ ਗਾ, ਕਿਉਂਕਿ ਅਸੀਂ ਦੂਰ ਰਹਿੰਦੇ ਹਾਂ ਅੰਮ੍ਰਿਤਸਰ ਤੇ ਪਟਿਆਲੇ ਅਸੀਂ ਆਉਂਦੇ ਕੋਈ 15 ਦਿਨਾਂ ਬਾਅਦ, 10 ਦਿਨਾਂ ਬਾਅਦ ਅਸੀਂ ਆਉਂਦੇ ਹੀ, ਇਸ ਤਰ੍ਹਾਂ ਹੀ ਆਉਂਦੇ, ਤੇ ਕਦੀ ਨਹੀਂ ਚਲੋ ਇਸ ਤਰ੍ਹਾਂ ਅਸੀਂ ਆ ਕੇ ਮੁਲਾਕਾਤ ਕਰਕੇ ਇੱਕ ਦਿਨ ਅਸੀਂ ਚੱਲ ਜਾਂਦੇ ਨੇ, ਜਿਸ ਤਰ੍ਹਾਂ ਸਾਰਾ ਪਰਿਵਾਰ ਆਉਂਦਾ ਸੀ।
ਉਹਦਾ ਨਾਰਮਲ ਫੋਨ ਦੇ ਉੱਤੇ ਗੱਲ ਹੋ ਜਾਂਦੀ ਹੈ?
ਹਾਂ ਨਾ।
ਪਹਿਲਾਂ ਦੀ ਗੱਲ ਕਹਿ ਰਿਹਾ ਮੈਂ, ਹੋ ਜਾਂਦੀ ਸੀ ਵੀ ਜਦੋਂ ਤੁਸੀਂ ਚਾਹੁੰਦੇ ਹੋ ਤੇ ਹੋ ਜਾਂਦੀ ਹੋਵੇ, ਇਦਾਂ ਹੁੰਦਾ ਸੀ?
ਨਹੀਂ, ਪਹਿਲਾਂ ਜਿਹੜੀ ਅੰਦਰ STD ਇੱਕ ਲੱਗੀ ਹੁੰਦੀ, ਅੰਦਰ STD ਆ ਜਿੱਥੋਂ ਟਾਈਮਿੰਗ ਮਿਲਦੀ ਪ੍ਰੋਪਰ।
ਅੱਛਾ ਜੀ।
ਟਾਈਮਿੰਗ ਮਿਲਦੀ ਆ, 5 ਮਿੰਟ 10 ਮਿੰਟ ਟਾਈਮਿੰਗ ਮਿਲਦੀ ਆ, ਉਹਦੇ ਹਿਸਾਬ ਨਾਲ ਸਾਰੇ ਪਰਿਵਾਰ ਨਾਲ ਸੰਦੀਪ ਸਿੰਘ ਗੱਲਬਾਤ ਕਰਦਾ ਸੀ।
ਉਹ ਜਿਹੜੀ 5 ਮਿੰਟ 10 ਮਿੰਟ ਦੀ ਟਾਈਮਿੰਗ ਮਿਲਦੀ ਹੈ, ਉਹ ਹਫਤੇ ਵਿੱਚ ਮਿਲਦੀ ਹੈ ਜਾਂ ਦਿਨ ਵਿੱਚ ਮਿਲਦੀ ਹੈ, ਕਦੋਂ ਹੁੰਦੀ ਹੈ?
ਨਹੀਂ, ਉਹ ਰੋਜ਼ ਦੀ ਹੁੰਦੀ ਹੈ, ਡੇ ਦੀ ਹੁੰਦੀ ਹੈ।
ਇੱਕ ਦਿਨ 'ਚ ਕਰ ਸਕਦੇ ਹਾਂ ਮਤਲਬ ਕਿ ਗੱਲ?
ਹਾਂ, ਇੱਕ ਦਿਨ 'ਚ 5, 7, 10 ਮਿੰਟ ਗੱਲ ਹੋ ਜਾਂਦੀ ਹੈ।
ਤੇ ਹੁਣ ਤਾਂ ਫਿਰ ਕਿੰਨੇ ਦਿਨ ਹੋ ਗਏ?
ਉਹੀ ਤਾਂ ਕਹਿ ਰਿਹਾ ਨਾ ਇਹ ਗੱਲ ਕਰਾ ਰਹੇ ਨੇ, ਨਾ ਹੁਣ ਸੰਦੀਪ ਸਿੰਘ ਨੇ ਸਾਨੂੰ ਮਿਲਣ ਦਿੱਤਾ ਜਾ ਰਿਹਾ ਵਾ। ਜਿਹੜਾ ਸਾਡਾ ਦਿਨ ਹੀ, ਅਸੀਂ ਉਸ ਦਿਨ ਵੀ ਮੁਲਾਕਾਤ ਕਰਨ ਵਾਸਤੇ ਆਏ ਆ, ਉਦੋਂ ਇਹਨਾਂ ਨੇ ਦਰਵਾਜ਼ੇ ਬੰਦ ਕਰਤੇ, ਅੰਦਰ ਨਹੀਂ ਸਾਨੂੰ ਐਂਟਰ ਨਹੀਂ ਹੋਣ ਦਿੱਤਾ।
ਅੱਛਾ ਜੀ।
ਕਹਿੰਦੇ ਨਹੀਂ ਅੱਜ ਨਹੀਂ ਕਰਾਉਣੀ ਤੁਹਾਡੀ, ਕੋਈ ਇਸ ਤਰ੍ਹਾਂ ਸਾਨੂੰ ਉੱਪਰੋਂ ਆਰਡਰ ਆ, ਮਤਲਬ ਕਿ ਹਰੇਕ ਚੀਜ਼। ਉਸ ਤੋਂ ਬਾਅਦ ਅਸੀਂ ਫਿਰ ਕੋਰਟ 'ਚ ਜਾਂਦੇ ਹਾਂ, ਕੋਰਟ ਦਾ ਦਰਵਾਜ਼ਾ ਖੜਕਾਉਂਦੇ ਹਾਂ, ਸਾਨੂੰ ਪਤਾ ਲੱਗ ਗਿਆ ਕਿ ਯਾਰ ਇਹ ਕਿਸੇ ਨਾ ਕਿਸੇ ਗੱਲ ਤੋਂ ਆਨਾਕਾਨੀ ਕਰੀ ਜਾਂਦੇ ਪਏ ਆ ਹਰੇਕ ਚੀਜ਼ ਨੂੰ ਲੈ ਕੇ, ਤੇ ਮੁਲਾਕਾਤ ਕਹਿ ਲਓ, ਸੰਦੀਪ ਸਿੰਘ ਦਾ ਮੈਡੀਕਲ ਕਹਿ ਲਓ, ਜਿਹੜੀ ਚੀਜ਼ ਅਸੀਂ ਕਹੀਏ ਕਿ ਨਹੀਂ। ਹੁਣ ਇੱਥੇ ਦੇ SSP ਸਾਹਿਬ ਹੈਗੇ ਸੀ ਆਪਣੇ ਲੋਕਲ ਪ੍ਰਸ਼ਾਸਨ ਦੇ, ਉਹ ਕਹਿੰਦੇ ਸੰਦੀਪ ਸਿੰਘ ਠੀਕ ਆ,
ਅੱਛਾ, ਮੈਂ ਉਹਦੇ ਬਾਬਤ ਵੀ ਗੱਲ ਕਰਨੀ ਹੈ। ਹੁਣੇ ਹੁਣੇ ਜਿਹੜੇ ਆਲਾ ਅਧਿਕਾਰੀ ਸੀ ਜੇਲ੍ਹ ਦੇ ਅੰਦਰੋਂ ਆਏ ਨੇ, ਉਹਨਾਂ ਨੇ ਮੁਲਾਕਾਤ ਕੀਤੀ ਹੈ। ਤੁਸੀਂ ਉਹਨਾਂ ਬਾਰੇ ਤਾਂ ਤੁਸੀਂ ਦੱਸੋ ਹੀ ਜ਼ਰੂਰ। ਇੱਕ ਜ਼ਿਕਰ ਹੋਰ ਹੋ ਰਿਹਾ ਸੀ ਕਿ ਤੁਸੀਂ ਕੋਈ ਗੁਜ਼ਾਰਿਸ਼ ਕੀਤੀ ਸੀ ਇਸ ਇੰਸੀਡੈਂਟ ਤੋਂ ਪਹਿਲਾਂ ਕਿ Sandeep singh sunny ਦਾ ਬੈਰਕ ਚੇਂਜ ਕੀਤਾ ਜਾਵੇ, ਜਿਸ ਬੈਰਕ ਦੇ ਵਿੱਚ ਉਹ ਵੀ ਸੀ, ਇਨਮੇਟ ਸੀ, ਜਿਨ੍ਹਾਂ ਦੇ ਉੱਤੇ ਹੁਣ ਹਮਲੇ ਦੀ ਗੱਲ ਆ ਰਹੀ ਹੈ। ਇਹ ਗੱਲ ਕਿੰਨੀ ਕੁ ਸੱਚਾਈ ਹੈ? ਤੁਸੀਂ ਪਹਿਲਾਂ ਹੀ ਇਹ ਗੱਲ ਚੁੱਕੀ ਸੀ?
ਇੱਕ ਸਾਲ ਹੋ ਚੱਲਾ ਜੀ ਸਾਨੂੰ ਐਪਲੀਕੇਸ਼ਨ ਦਿੰਦੇ ਹੋਏ ਇਹਨਾਂ ਨੂੰ।
ਅੱਛਾ ਜੀ।
ਇੱਕ ਸਾਲ ਹੋ ਚੱਲਾ ਵਾ, ਅਸੀਂ ਹਰ ਮਹੀਨੇ ਡੇਢ ਮਹੀਨੇ ਬਾਅਦ ਐਪਲੀਕੇਸ਼ਨ ਦਿੰਦੇ ਆ ਕਿ ਸਰ ਇਹਨਾਂ ਦੀ ਬੈਰਕ ਬਦਲ ਦਿਓ ਜਾਂ ਜੇਲ੍ਹ ਸ਼ਿਫਟ ਕਰ ਦਿਓ, ਜਿੱਥੇ ਸੰਦੀਪ ਸਿੰਘ ਨੂੰ ਸੇਫ ਰੱਖਿਆ ਜਾਵੇ। ਇਹਨਾਂ ਨੇ ਜਾਣ ਪੁੱਛ ਕੇ ਗਿੰਨੀ ਮਿਥੀ ਸਾਜ਼ਿਸ਼ ਦੇ ਨਾਲ ਸੰਦੀਪ ਸਿੰਘ ਤੇ ਹਮਲਾ ਕਰਵਾਇਆ ਵਾ ਤੇ ਸੰਦੀਪ ਸਿੰਘ ਨੇ ਉੱਥੋਂ ਆਪਣੀ ਜਾਨ ਬਚਾ ਲਈ ਆ, ਤੇ ਫਿਰ ਪ੍ਰਸ਼ਾਸਨ ਨੇ ਕੋਈ ਕਸਰ ਨਹੀਂ ਛੱਡੀ ਸੰਦੀਪ ਸਿੰਘ ਨੂੰ ਤਸ਼ੱਦਦ ਪਹੁੰਚਾਉਣ ਦੇ ਵਿੱਚ, ਮਾਰ ਦੇਣ ਦੀ ਨੀਅਤ ਨਾਲ ਤਸ਼ੱਦਦ ਕੀਤਾ ਸੰਦੀਪ ਸਿੰਘ ਤੇ। ਇਹਨਾਂ ਸਾਰੇ ਪੁਲਿਸ ਮੁਲਾਜ਼ਮ ਜਿਹੜੇ ਬੁੱਚੜ ਅਧਿਕਾਰੀ ਜਿਹੜੇ ਅੰਦਰ, ਜਿਹੜੇ ਜਿਨ੍ਹਾਂ ਨੇ 84 ਦੇ ਵਿੱਚ ਬੜਾ ਘਾਣ ਕੀਤਾ ਆਪਣੀ ਨੌਜਵਾਨ ਪੀੜ੍ਹੀ ਦਾ, ਉਹ ਹਰ ਵਕਤ ਇੱਕ ਟੌਂਚ ਸੰਦੀਪ ਸਿੰਘ ਨੂੰ ਮਾਰਦੇ ਹੁੰਦੇ ਸੀ ਕਿ ਅਸੀਂ ਬੜੇ ਮਾਰੇ ਆ, ਕੋਈ ਚੱਕਰ ਨਹੀਂ, ਜਦੋਂ ਦਾਅ ਲੱਗੇਗਾ ਤੇ ਆਪਾਂ ਵੇਖ ਲਾਂਗੇ।
ਅੱਛਾ ਜੀ।
ਹਰ ਵਾਰੀ ਐਸੇ ਕਰਕੇ
ਜੇਲ੍ਹ ਦੇ ਅੰਦਰ ਉਹ Sandeep singh sunny ਨੂੰ ਇਹ ਬੋਲ ਆਖਦੇ ਸੀ?
ਬਿਲਕੁਲ, ਹਰ ਵਾਰੀ ਇਹ ਚੀਜ਼ ਆਖੀ ਜਾਂਦੀ ਹੁੰਦੀ ਸੀ। ਫਿਰ ਇਹਨਾਂ ਨੇ ਕਦੀ ਕਹਿਣਾ ਕਿ ਅਸੀਂ ਇੰਨਾ ਮਾਝੇ ਦਾ ਤਸ਼ੱਦਦ ਕੀਤਾ, ਵੀ ਮਾਝੇ ਤੋਂ ਹੀ ਆਇਆ ਵਾ, ਇਹ ਵੀ ਮਾਝੇ ਤੋਂ ਆਇਆ, ਕੋਈ ਗੱਲ ਨਹੀਂ, ਆਪਾਂ ਮਾਝੇ ਵਾਲੇ ਬੜਿਆਂ ਨੂੰ ਆਪਾਂ ਇੱਦਾਂ ਕੀਤਾ ਵਾ। ਬੜੇ ਇਹੀ ਨੌਜਵਾਨ ਪੀੜ੍ਹੀ ਮਾਝੇ ਦੀ ਸ਼ਹੀਦ ਕੀਤੀ, ਮਾਰ ਕੇ ਜਾਨੋਂ ਮਾਰਿਆ ਗਿਆ ਇਹਨਾਂ ਵੱਲੋਂ। ਤੇ ਪਰ ਇਹ ਸੰਦੀਪ ਸਿੰਘ ਨੂੰ ਹਰ ਵਾਰੀ ਇੰਨੀ ਗੱਲ ਕਹੀ ਜਾਂਦੀ ਹੁੰਦੀ ਸੀ। ਪਰ ਉਸ ਦਿਨ ਸੰਦੀਪ ਸਿੰਘ ਜਦੋਂ ਫੋਨ ਕਰਕੇ ਵਾਪਸ ਆਉਂਦਾ ਵਾ ਤੇ ਸੰਦੀਪ ਸਿੰਘ ਤੇ ਇਹਨਾਂ ਨੇ ਅਟੈਕ ਕਰਤਾ। ਇਹ ਤੇ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਕਿ ਸੰਦੀਪ ਸਿੰਘ ਨੇ ਉਹਨਾਂ ਕੋਲ ਆਪਣੀ ਜਾਨ ਬਚਾ ਲਈ ਆ, ਜਿਹੜੇ ਬੁੱਚੜ ਅਫਸਰ ਸੀ ਉਹਨਾਂ ਕੋਲ ਆਪਣੀ ਜਾਨ ਬਚਾ ਲਈ ਹੈ। ਪਰ ਜੇਲ੍ਹ ਪ੍ਰਸ਼ਾਸਨ ਨੇ ਕੋਈ ਕਸਰ ਨਹੀਂ ਛੱਡੀ, ਜਿਹੜੇ ਜੇਲ੍ਹ ਦੇ ਸੁਪਰਡੈਂਟ ਕਿ ਸੰਦੀਪ ਸਿੰਘ ਨੂੰ ਕਿ ਆਪਾਂ ਕੋਈ ਨਾ ਕੋਈ ਨੁਕਸਾਨ ਪਹੁੰਚਾਉਣਾ ਹੀ ਪਹੁੰਚਾਉਣਾ ਵਾ। ਇਹ ਗਿਣੀ ਮਿੱਥੀ ਸਾਜ਼ਿਸ਼ ਨਾਲ ਜੇਲ੍ਹ ਸੁਪਰਡੈਂਟ ਨੇ ਸਾਰਾ ਕੁਝ ਕਰਵਾਇਆ ਵਾ।
ਹੁਣੀ ਪੁਲਿਸ ਅਫੀਸਰ ਅੰਦਰ ਤੋਂ ਆਏ ਸੀ, ਆਲਾ ਅਧਿਕਾਰੀ, ਵੱਡੇ ਅਧਿਕਾਰੀ ਸੀ, ਤੇ ਉਹ ਬਾਅਦ 'ਚ ਵੀ ਅੰਦਰ ਜੇਲ੍ਹ 'ਚ ਚਲੇ ਗਏ ਆ। ਤੇ ਉਹਨਾਂ ਨਾਲ ਕੀ ਗੱਲਬਾਤ ਹੋ ਰਹੀ ਸੀ ਉੱਥੇ? ਬਾਪੂ ਗੁਰਚਰਨ ਸਿੰਘ ਵੀ ਤੁਹਾਡੇ ਨਾਲ ਸੀ, ਕੀ ਗੱਲਬਾਤ ਹੋਈ ਹੈ ਜੀ?
ਦੇਖੋ, ਜਿਹੜੇ ਉਹਨਾਂ ਦੇ ਹੁੰਦੇ ਝੂਠੇ ਲਾਰੇ।
ਅੱਛਾ ਜੀ।
ਝੂਠੇ ਲਾਰੇ ਆ ਜਿਹੜੇ ਉਹਨਾਂ ਦੇ ਹੁੰਦੇ ਆ ਕਿ ਨਹੀਂ ਤੁਹਾਡੀ ਕਰਵਾ ਦਿੰਦੇ ਮੁਲਾਕਾਤ, ਇੱਦਾਂ ਕਰਵਾ ਦਿੰਦੇ ਆ, ਅੱਜ ਦਾ ਦਿਨ ਰੁਕੋ। ਮਤਲਬ ਕਿ ਜੋ ਇਹ ਆਪਣੇ ਆਨਾਕਾਨੀ ਜੋ 10 ਤਰੀਕ ਤੋਂ ਲੈ ਕੇ ਹੁਣ ਦੇ ਦਿਨ ਤੱਕ ਕਰਦੇ ਪਏ।
ਨਹੀਂ, ਉਹਨਾਂ ਨੇ ਇਹ ਕੀ ਐਕਸਕਿਊਜ਼ ਕੀ ਦਿੱਤਾ ਵੀ ਤੁਸੀਂ ਉਹ ਕਹਿ ਰਹੇ ਵੀ ਕੱਲ੍ਹ ਕਰਾਓਗੇ, ਪਰਸੋਂ ਕਰਾਓਗੇ, ਹੈ ਨਾ, ਵੀ ਅੱਜ ਦਾ ਦਿਨ ਰੁਕ ਜਾਓ। ਇਹਦੇ ਵਿੱਚ ਕੀ ਪ੍ਰੋਬਲਮ, ਕੀ ਅੜਚਨ ਕੀ ਆ ਰਹੀ ਹੈ?
ਉਹੀ ਤਾਂ ਦੱਸਦੇ ਨਹੀਂ ਪਏ, ਉਹੀ ਤਾਂ ਇਹਨਾਂ ਨੇ ਕਲੀਅਰ ਕਰਨੀ ਹੈ ਨਾ ਕਿ ਸੰਦੀਪ ਸਿੰਘ ਇਹਨਾਂ ਦੇ ਕੋਲ ਹੈ, ਨਾ ਕਿ ਸਾਡੇ ਕੋਲ। ਇਹ ਚੀਜ਼ ਇਹਨਾਂ ਵੀ ਇਹਨਾਂ ਨੂੰ ਉਹੀ ਕਿਹਾ ਹੋਇਆ ਯਾਰ ਤੇ ਕੱਲ੍ਹ ਕਰਾਉਣੀ ਅੱਜ ਕਰਵਾ ਦਿਓ, ਤੁਸੀਂ ਕਿਸ ਚੀਜ਼ ਦੇ ਐਕਸਕਿਊਜ਼ ਮੰਨਦੇ?
ਫੋਨ ਦੇ ਉੱਤੇ ਤਾਂ ਗੱਲ ਹੋਈ ਸਕਦੀ ਹੈ।
ਸਭ ਕੁਝ ਹੋ ਸਕਦਾ ਵਾ ਜੇ ਕਰਾਉਣਾ ਚਾਹਣ ਤਾਂ, ਹੋ ਸਭ ਕੁਝ ਆਉਂਦਾ ਵਾ ਤੇ ਕਰਾਉਣਾ ਚਾਹਣ ਤਾਂ, ਇਹਨਾਂ ਦੀ ਨੀਅਤ ਨਹੀਂ ਗੀ।
ਉਹਨਾਂ ਨੂੰ ਜਿਹੜੇ ਵਕੀਲ ਸਾਹਿਬ ਨੇ ਤੁਹਾਡੇ, ਉਹਨਾਂ ਦੇ ਨਾਲ ਵੀ ਨਹੀਂ ਮੁਲਾਕਾਤ ਕਰਨ ਦਿੱਤੀ ਜਾ ਰਹੀ?
ਦੇਖੋ, ਵਕੀਲ ਸਾਹਿਬ ਨੂੰ ਮਿਲਾਉਣ ਦੀ ਕਹਿੰਦੇ ਪਏ ਆ ਕਿ ਮਿਲਾਉਣਾ ਵਾ, ਕਿ ਇਹਨਾਂ ਦੇ ਕਹਿਣ ਦੇ ਹਿਸਾਬ ਦੇ ਨਾਲ ਸਾਨੂੰ ਨਹੀਂ ਅਜੇ ਪਤਾ। ਅਸੀਂ ਕਹਿੰਦੇ ਕਿ ਪਰਿਵਾਰ ਦਾ ਕੋਈ ਇੱਕ ਜੀ, ਅਸੀਂ ਨਹੀਂ ਕਹਿੰਦੇ ਕਿ ਅਸੀਂ ਪੂਰਾ ਪਰਿਵਾਰ ਹੀ ਕਹਿੰਦੇ ਸਾਨੂੰ ਮਿਲਾਓ, ਪਰਿਵਾਰ ਦਾ ਕੋਈ ਇੱਕ ਜੀ, ਚਾਹੇ ਵੱਡੇ ਭਾਈ ਸਾਹਿਬ ਨੂੰ ਮਿਲਾ ਦੇਣ, ਮੈਨੂੰ ਮਿਲਾ ਦੇਣ, ਜਿਹਨੂੰ ਜਿਹੜੇ ਪਰਿਵਾਰ ਦੇ ਜੀ ਨੂੰ ਉਹ ਕਹਿੰਦੇ ਮਿਲਾਉਣਾ ਤੇ ਕਿ ਉਹਨੂੰ ਮਿਲਾ ਦੇਣ। ਸਾਡੀ ਐ ਨਹੀਂ ਕੋਈ ਅਸੀਂ ਪੂਰਾ ਪਰਿਵਾਰ ਦੇ ਉੱਪਰ ਹੀ ਆਪਾਂ ਤੁਹਾਨੂੰ ਡਿਮਾਂਡ ਰੱਖੀ, ਨਹੀਂ, ਅਸੀਂ ਖੁਦ ਆਪਣੀ ਅੱਖਾਂ ਨਾਲ ਵੇਖਣਾ ਚਾਹੁੰਦੇ ਹਾਂ ਕਿ ਸਾਡਾ ਭਰਾ ਇਸ ਟਾਈਮ ਕਿਹੜੇ ਹਾਲਾਤਾਂ ਦੇ ਵਿੱਚ ਹੈ, ਜਿਹੜਾ ਇਹਨਾਂ ਨੇ ਇੰਨਾ ਤਸ਼ੱਦਦ ਕੀਤਾ ਵਾ, ਉਹਨਾਂ ਕੋਲ ਬੋਲਿਆ ਨਹੀਂ ਜਾ ਰਿਹਾ, ਖੜਾ ਨਹੀਂ ਹੋਇਆ ਜਾ ਰਿਹਾ ਉਹਨਾਂ ਕੋਲ।
ਜੀ, ਇਸ ਪਟਿਆਲਾ ਦੀ ਜੇਲ੍ਹ ਦੇ ਵਿੱਚ Sandeep singh sunny ਕਦੋਂ ਤੋਂ ਹੈ ਜੀ?
ਸੰਦੀਪ ਸਿੰਘ ਨੂੰ ਘੱਟ ਤੋਂ ਘੱਟ ਇੱਥੇ ਮੇਰੇ ਖਿਆਲ 2 ਸਾਲ ਹੋ ਚੱਲੇ ਆ।
ਅੱਛਾ ਜੀ।
ਤੇ ਪੂਰੀ ਮੇਰੇ ਖਿਆਲ 2.75 ਸਾਲ ਹੋ ਗਏ ਆ। 2.75 ਸਾਲ ਦੇ ਵਿੱਚ ਅੱਜ ਤੱਕ ਕਿਸੇ ਨੂੰ ਜੇਲ੍ਹ ਦੇ ਵਿੱਚ ਓਏ ਵੀ ਨਹੀਂ ਕਿਹਾ।
ਅੱਛਾ ਜੀ।
ਤੇ ਮੈਂ ਇਸ ਚੀਜ਼ ਤੋਂ ਬੜਾ ਹੈਰਾਨ ਹੈ ਤੇ ਤੁਸੀਂ ਇੰਨੇ ਮਤਲਬ ਕਿ 4, 5, 6 ਦਿਨਾਂ ਦੇ ਵਿੱਚ ਐਡੀ ਵੱਡੀ ਤੁਸੀਂ ਸਾਜ਼ਿਸ਼ ਦੇ ਦਿੱਤੀ ਹੈ। ਇਹ ਤਾਂ ਸਮਝ ਤੋਂ ਬਾਹਰ ਹੈ ਇਹਨਾਂ ਦਾ ਜੋ ਇਹਨਾਂ ਨੇ।
ਕਿਉਂਕਿ ਨਿਊਜ਼ ਦੇ ਵਿੱਚ ਤਾਂ ਇਹ ਆ ਰਿਹਾ ਸੀ, ਪਹਿਲਾਂ ਪਹਿਲਾਂ ਜਿਹੜੀ ਰਿਪੋਰਟ ਆਈ ਉਹਦੇ ਵਿੱਚ ਕਿਹਾ ਗਿਆ ਕਿ ਰੋਡ ਦੇ ਨਾਲ ਹਮਲਾ ਕੀਤਾ। ਦੂਜੀ ਇੱਕ ਰਿਪੋਰਟ ਆਉਂਦੀ ਹੈ, ਉਹਦੇ ਵਿੱਚ ਦੱਸਿਆ ਜਾਂਦਾ ਕਿ ਕੜੇ ਦੇ ਨਾਲ ਹਮਲਾ ਕੀਤਾ। ਤੀਜੀ ਇੱਕ ਰਿਪੋਰਟ ਆਉਂਦੀ ਹੈ, ਕਹਿੰਦੇ ਪਾਈਪ ਨਾਲ ਹਮਲਾ ਕੀਤਾ। ਤੇ ਹੁਣ ਤੁਹਾਡਾ ਪੱਖ ਵੀ ਆ ਗਿਆ ਕਿ Sandeep singh sunny ਦੇ ਉੱਤੇ। ਹੁਣ ਇਹ ਸਮਝ ਨਹੀਂ ਆ ਰਿਹਾ ਵੀ ਅਸਲ ਗੱਲ ਹੈ ਕੀ, ਕਹਾਣੀ ਕੀ। ਤੁਸੀਂ ਵੀ ਦੱਸ ਰਹੇ ਹੋ ਕਿ ਹਲੇ ਤੱਕ ਤੁਹਾਨੂੰ ਵੀ ਕੋਈ ਗੱਲ ਕਲੀਅਰ ਨਹੀਂ ਹੋ ਰਹੀ, ਕਿਉਂਕਿ ਮਿਲਾਨ ਤੁਹਾਨੂੰ ਵੀ ਨਹੀਂ ਦਿੱਤਾ ਜਾ ਰਿਹਾ ਹੈਗਾ। ਤੇ ਹੁਣ ਜਿਹੜੀ ਸਥਿਤੀ ਬਣੀ ਹੋਈ ਹੈ ਜੀ, ਅੱਜ ਧਰਨਾ ਲੱਗਿਆ ਹੋਇਆ ਹੈ ਜੇਲ੍ਹ ਦੇ ਬਾਹਰ, ਤੇ ਅੱਗੇ ਦੀ ਸਥਿਤੀ ਕੀ ਹੋਏਗੀ ਫਿਰ?
ਦੇਖੋ, ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਰੋਡ ਨਾਲ ਹਮਲਾ ਕੀਤਾ, ਕੜੇ ਨਾਲ ਹਮਲਾ ਕੀਤਾ, ਭਾਜੀ ਅੰਦਰ ਸੂਈ ਨਹੀਂ ਜਾਣ ਦਿੰਦੇ ਤੇ ਰੋਡ ਕਿੱਥੋਂ ਆ ਗਈ ਅੰਦਰੋਂ? ਪਹਿਲਾਂ ਤਾਂ ਇਹ ਸਵਾਲ ਬਣਦਾ। ਇਹ ਤਾਂ ਸਭ ਗਿਣੀ ਮਿੱਝੀ ਸਾਜ਼ਿਸ਼ ਹੈ ਤੇ ਸਾਜ਼ਿਸ਼ ਦੇ ਤਹਿਤ ਹੀ ਸੰਦੀਪ ਸਿੰਘ ਨੂੰ ਵੱਧ ਤੋਂ ਵੱਧ ਜਿੰਨਾ ਬਦਨਾਮ ਹੋ ਸਕਦਾ ਨਾ, ਇਹ ਉਹ ਕਰਨ ਤੇ ਲੱਗੇ ਹੋਏ ਨੇ। ਪਰ ਇੱਕ ਚੀਜ਼ ਆ, ਮੈਂ ਤੁਹਾਨੂੰ ਫਿਰ ਕਹਿਣਾ ਚਾਹੁੰਦਾ, ਉਹ ਜਾਗਦੀ ਜ਼ਮੀਰ ਵਾਲਾ ਵਾ। ਉਹਨੂੰ ਹੁਣ ਸਾਨੂੰ ਕੱਲ੍ਹ ਦਾ ਪਤਾ ਲੱਗਦਾ ਪਿਆ ਕਿ ਸੰਦੀਪ ਸਿੰਘ ਨੂੰ ਕਹਿੰਦੇ ਵੀ ਕੋਰੇ ਕਾਗਜ਼ ਤੇ ਸਾਈਨ ਕਰ ਦੇਵੇ। ਉਹ ਕਿਉਂ ਕਿ ਯਾਰ ਤੁਸੀਂ ਆਪਣਾ ਮਰਜ਼ੀ ਨਾਲ ਜੋ ਮਰਜ਼ੀ ਲਿਖ ਸਕਦੇ ਹੋ ਕਿ ਸੰਦੀਪ ਸਿੰਘ ਉੱਤੇ ਕੁਛ ਵੀ ਨਹੀਂ ਆ, ਅਸੀਂ ਮਾਨਯੋਗ ਅਦਾਲਤ ਦੇ ਅੱਗੇ ਦੇ ਦਈਏ। ਪਰ ਮੈਂ ਇੰਨਾ ਕਹਿਣਾ, ਉਹ ਜਾਗਦੀ ਜ਼ਮੀਰ ਵਾਲਾ ਉਹ ਇਹ ਕੰਮ ਕਦੀ ਵੀ ਨਹੀਂ ਕਰ ਸਕਦਾ। ਮਰਦਾ ਮਰ ਜਾਊਗਾ ਪਰ ਉਹ ਸਾਈਨ ਨਹੀਂ ਕਰਨ ਲੱਗਾ। ਇਹ ਭੁਲੇਖੇ 'ਚ ਬੈਠੇ ਨੇ। ਇਹ ਸਾਨੂੰ ਆਪਣੇ ਭਰਾ ਤੇ ਮਾਣ ਆ। ਤੇ ਬਾਕੀ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਅੰਦਰ ਕੁੱਟਿਆ ਵਾ, ਜਿੰਨੇ ਮੁਲਾਜ਼ਮਾਂ ਨੇ ਕੁੱਟਿਆ, ਮੈਂ ਤਾਂ ਕਹਿੰਦਾ ਉਹਨਾਂ ਦੇ ਬੱਚਿਆਂ ਨੂੰ ਕੋਹੜ ਪਵੇ, ਕੋਹੜ ਪੈ ਕੇ ਮਰਨਾ ਚਾਹੀਦਾ ਉਹਨਾਂ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਅੰਦਰ ਇਹਨਾਂ ਨੇ ਤਸ਼ੱਦਦ ਕੀਤਾ। ਤੇ ਜਿੰਨੀ ਸੰਗਤ ਮੇਰੀ ਆਵਾਜ਼ ਸੁਣਦੀ ਵੀ, ਮੈਂ ਸੰਗਤ ਅੱਗੇ ਇਹੋ ਅਰਦਾਸ ਬੇਨਤੀ ਕਰਦਾ, ਜਿਨ੍ਹਾਂ ਨੇ ਮੇਰੇ ਭਰਾ ਦੇ ਉੱਤੇ ਟੌਰਚਰ ਕੀਤਾ, ਸਾਰੇ ਅਰਦਾਸ ਬੇਨਤੀਆਂ ਕਰਨ ਕਿ ਸੰਦੀਪ ਸਿੰਘ ਦੀ ਚੜ੍ਹਦੀ ਕਲਾ ਰਵੇ ਤੇ ਜਿਨ੍ਹਾਂ ਨੇ ਟੌਰਚਰ ਕੀਤਾ ਉਹਨਾਂ ਦਾ ਕੱਖ ਨਾ ਰਵੇ, ਉਹਨਾਂ ਦਾ ਬੇੜਾ ਕੀ ਗਰਕ ਹੋ ਜੇ ਉਹਨਾਂ ਦਾ।
ਜੀ, ਸੋ ਪਟਿਆਲਾ ਦੀ ਸੈਂਟਰਲ ਜੇਲ੍ਹ ਦੇ ਬਾਹਰ ਦੀਆਂ ਇਸ ਵਕਤ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਸਿੱਖ ਸੰਗਤਾਂ, ਨੌਜਵਾਨ ਇੱਥੇ ਪਹੁੰਚੇ ਹੋਏ ਆ, ਅਮਿਤੋਜ ਮਾਨ ਵੀ ਪਹੁੰਚੇ ਹੋਏ ਆ। ਭਾਈ ਸਾਹਿਬ, ਆਖਰੀ ਸਵਾਲ ਸੀਗਾ ਮਨਦੀਪ ਜੀ, ਹੁਣ ਜੇਲ੍ਹ ਪ੍ਰਸ਼ਾਸਨ ਤੁਹਾਨੂੰ ਕਹਿ ਰਿਹਾ ਵੀ ਅੱਜ ਦਾ ਦਿਨ ਰੁਕ ਜਾਈਏ, ਹੈ ਨਾ? ਅੱਗੇ ਦੀ ਮੈਂ ਗੱਲਬਾਤ ਕਰ ਰਿਹਾ ਸੀਗਾ ਕਿ ਵਿਉਂਤਬੰਦੀ ਕੀ ਹੋ ਸਕਦੀ ਹੈ ਜੀ ਅੱਗੇ ਦੀ?
ਦੇਖੋ, ਸਾਨੂੰ ਇੱਥੇ 6 ਦਿਨ ਹੋ ਗਏ ਆ। 6 ਦਿਨ ਦੇ ਵਿੱਚ ਇੱਕ ਲੋਲੀਪੌਪ ਕਿਸੇ ਨੂੰ ਦਿਓਗੇ ਨਾ, ਖਤਮ ਹੋ ਜਾਂਦਾ। ਅੱਜ ਉਹ ਸਾਡਾ ਲੋਲੀਪੌਪ ਖਤਮ ਹੋ ਚੁੱਕਾ। ਜਿੰਨਾ ਚਿਰ ਸੰਦੀਪ ਸਿੰਘ ਨਾਲ ਮੁਲਾਕਾਤ ਨਹੀਂ ਕਰਾਉਂਦੇ, ਜਿਨ੍ਹਾਂ ਨੇ ਅੰਦਰ ਤਸ਼ੱਦਦ ਕੀਤਾ ਉਹਨਾਂ ਦੇ ਪਰਚੇ ਨਹੀਂ ਹੁੰਦੇ, ਆਪਾਂ ਇੱਥੋਂ ਨਹੀਂ ਉੱਠਣਾ। ਇਹ ਸਾਨੂੰ ਇੱਥੇ ਗੋਲੀ ਮਾਰ ਦੇਣ, ਜੋ ਮਰਜ਼ੀ ਕਰ ਲੈਣ, ਜੋ ਕਰਨਾ ਕਰ ਲੈਣੇ, ਬਸ ਅਸੀਂ ਨਹੀਂ ਇੱਥੋਂ ਹਿੱਲਣ ਲੱਗੇ ਇਸ ਟਾਈਮ ਹੁਣ।
ਜੀ, ਬਹੁਤ ਬਹੁਤ ਧੰਨਵਾਦ। ਸੋ ਤਸਵੀਰਾਂ ਤੁਹਾਨੂੰ ਇਸ ਵਕਤ ਵਿਖਾ ਰਹੇ ਹਾਂ ਕੇਂਦਰੀ ਜੇਲ੍ਹ ਦੇ ਬਾਹਰ ਦੀਆਂ, ਜਿੱਥੇ ਇਸ ਵਕਤ ਪੋਸਟਰ ਵੀ ਲੱਗਿਆ ਹੋਇਆ ਹੈ Sandeep singh sunny ਹੋਰਾਂ ਦਾ।
ਹੋ ਚੁੱਕੀ ਹੈ। ਜਸਪ੍ਰੀਤ ਦਾ ਐਨਕਾਊਂਟਰ ਕੀਤਾ, ਠੀਕ ਆ, ਉਹ ਮੁੰਡੇ ਦਾ ਐਨਕਾਊਂਟਰ ਕੀਤਾ ਨਾਲੇ।